ਇਹ ਨਾ ਇੰਡੀਅਨ ਐਡਵਰਟਾਈਜ਼ਮੈਂਟ ਏਜੰਸੀ ਹੈ, ਇੰਟਰਨੈਸ਼ਨਲ ਹੈ। ਉਹਦਾ ਜਿਹੜਾ ਇੰਡੀਅਨ ਚੈਪਟਰ ਹੈ, ਉਹਦੀ ਵੈਬਸਾਈਟ ਤੇ ਐਡ ਆਈ ਹੋਈ ਹੈ, forty-eight deaths, fourteen hundred villages affected, four hundred forty-two lakh acres damaged, ਢਾਈ lakh livestock lost. Punjab needs a hand. Contribute urgently to Prime Minister National Relief Fund. Could you believe that? ਨਹੀਂ, ਮੈਨੂੰ ਦੱਸੋ ਕਿ ਕਿਸੇ ਹੋਰ ਸਟੇਟ ਦੇ ਨਾਂ ਤੇ ਮੰਗਿਆ? ਇਹ ਕੌਣ ਹੁੰਦੇ ਨੇ ਪੰਜਾਬ ਦੇ ਨਾਂ ਤੇ ਪੈਸੇ ਮੰਗਣ ਵਾਲੇ? ਸੀਐਮ ਰਿਲੀਫ ਫੰਡ 'ਚ ਭੇਜੋ ਨਾ, ਪੰਜਾਬ ਦੇ ਸੀਐਮ ਰਿਲੀਫ ਫੰਡ 'ਚ। ਪੰਜਾਬ ਦਾ ਇੱਥੇ ਨਾਂ ਵਰਤੀ ਜਾਂਦੇ ਆ, ਕਿਸੇ ਹੋਰ ਸਟੇਟ ਦੇ। ਤੇ ਨਾਲੇ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਪਏ ਨੇ ਜੀ। ਆਹ ਵੀ ਜਾਖੜ ਸਾਹਿਬ ਸਾਹਿਬ ਜੀ ਨੂੰ ਦਿਖਾ ਦਿਓ ਕਿ ਜੀ ਆ ਤੁਸੀਂ ਮੰਗ ਰਹੇ ਹੋ ਪੈਸੇ, ਤੁਸੀਂ ਐਸਡੀਐਫ ਦਾ ਸਾਤੋਂ ਹਿਸਾਬ ਮੰਗੀ ਜਾਂਦੇ, ਐਸਡੀਆਰਐਫ ਦਾ। ਆ ਆ ਇਹਦਾ ਕੌਣ ਹਿਸਾਬ ਦੇਊ? ਕੀ ਪਤਾ ਕਿੰਨੇ ਪੈਸੇ ਆਉਣਗੇ ਜੀ। ਇਹ ਤਾਂ ਇਹ ਤਾਂ ਆਰਟੀਆਈ ਤੋਂ ਬਾਹਰ ਹੈ, ਇਹ ਤਾਂ ਦਿਖਾਉਂਦੀ ਨਹੀਂ ਵੀ ਕਿੰਨੇ ਆ ਗਏ। ਇਹ ਕੌਣ ਹੈ ਜੀ? ਪ੍ਰਧਾਨ ਮੰਤਰੀ ਸਾਹਿਬ ਇਹ ਸਪਸ਼ਟ ਕਰਨ ਕਿ ਤੁਹਾਡਾ ਜਿਹੜਾ ਰਿਲੀਫ ਫੰਡ ਦਾ ਨਾਂ ਕਿਉਂ ਵਰਤਿਆ ਜਾ ਰਿਹਾ ਜੀ ਔਰ ਪੰਜਾਬ ਦਾ ਨਾਂ ਕਿਉਂ ਵਰਤਿਆ ਜਾ ਰਿਹਾ।
ਪਤਾ ਲੱਗੇਗਾ ਜੀ ਕਿਹੜਾ ਪੰਜਾਬ ਐਂਟਰੀ ਕਿਹੜੀ ਪੰਜਾਬ ਨੇ ਕੀਤੀ ਹੈ, ਕਿਹੜੀ ਦੇਸ਼ ਨੇ।
ਨਹੀਂ, ਕੀ ਪਤਾ ਹੁਣ ਕੌਣ ਕਿ ਦੇਊਗਾ ਜੀ। ਐਡਵਰਟਾਈਜ਼ਮੈਂਟ ਦਿੱਤੀ ਹੈ ਜੀ ਉਹਨਾਂ ਨੇ। ਇਹ ਕੌਣ ਹੁੰਦੇ ਨੇ ਪੰਜਾਬ ਦਾ ਨਾਮ ਵਰਤਣ ਵਾਲੇ? ਫਿਰ ਅਸੀਂ ਅਸੀਂ ਆਪਣੇ ਆਪ ਕਰ ਲਾਂਗੇ ਜੀ ਅਸੀਂ।
ਤੁਸੀਂ ਆਪਣੇ ਸਾਈਬਰ ਰਾਹੀਂ ਤੁਸੀਂ ਜਾਂਚ ਦੇ ਹੁਕਮ ਦਿੰਦੇ ਹੋ ਜੀ, ਕਿਉਂਕਿ ਤੁਹਾਡੇ ਕੋਲ ਸਾਈਬਰ ਵੀ ਹੈ।
ਨਹੀਂ, ਅਸੀਂ ਅਸੀਂ ਅੱਜ ਹੀ ਆਇਆ ਮੇਰੇ ਕੋਲ ਇਹ। ਮੈਂ ਭੇਜਦਾ, ਮੈਂ ਇਹ ਸਾਰਾ ਇਸ਼ੂ ਤੁਹਾਡੇ ਥਰੂ ਵੀ ਜਾਊਗਾ ਕਿ ਇਹ ਕੌਣ ਹੁੰਦੇ ਨੇ ਪੰਜਾਬ ਦਾ ਨਾਮ ਵਰਤਣ ਵਾਲੇ। ਮਤਲਬ ਕਮਾਲ ਹੈ ਯਾਰ। Punjab needs a hand. Punjab ਕੋਲੇ ਆਪਣੇ ਹੱਥ ਹੈਗੇ ਨੇ, ਕੋਈ ਐਸੀ ਗੱਲ ਨਹੀਂ। ਦਸਾਂ ਨੌ ਦੀ ਕਿਰਤ ਕਮਾਈ ਕਰਨ ਵਾਲੇ ਅਸੀਂ। ਤੇ ਛੇਤੀ ਛੇਤੀ ਪੈਸੇ ਜਮ੍ਹਾਂ ਕਰਾਓ ਕਹਿੰਦੇ Prime Minister National Relief Fund 'ਚ। ਜੇ ਕੋਈ ਘੁਟਾਲਾ ਹੈ ਤਾਂ ਇਹ ਜਾਂਚ ਕਰਨ ਉਹ। ਸਾਨੂੰ ਕਿਵੇਂ ਪਤਾ ਲੱਗੂਗਾ ਕਿੰਨੇ ਪੈਸੇ ਆ ਗਏ ਪੰਜਾਬ ਵਾਸਤੇ?